ਪੂਰੀ ਦੀ ਪੂਰੀ ਪੰਚਾਇਤ ਜਿਹੜੀ ਅਸੀਂ ਚੁਣੀ ਸਿਰਫ 15 ਮਿੰਟਾਂ ਦੇ ਵਿੱਚ।
ਸਰਬਸੰਮਤੀ ਨਾਲ?
ਹਾਂ, ਬਿਲਕੁਲ 15 ਮਿੰਟਾਂ ਦੇ ਵਿੱਚ ਪੰਚਾਇਤ ਚੁਣੀ, ਸਾਰਾ ਨਗਰ ਇਕੱਠਾ ਹੋਇਆ। 50-60 ਸਾਲ ਪਹਿਲਾਂ ਸੁਣਦੇ ਹੁੰਦੇ ਸੀ ਕਿ ਸਾਡੇ ਪਿੰਡ ਸਰਬਸੰਮਤੀ ਹੋਈ ਹੈ, ਤੇ ਜਦੋਂ ਮਤਲਬ ਗੱਲ ਤੋਰੀ, ਘਰੋਂ ਨਿਕਲਿਆ ਮੈਂ ਸਾਈਕਲ ਤੇ ਹੀ ਨਿਕਲਿਆ, ਕੱਲੇ ਕੱਲੇ ਆਗੂ ਕੋਲੇ ਗਿਆ, ਜਾ ਕੇ ਸੰਪਰਕ ਕੀਤਾ। ਉਹ ਕਹਿੰਦੇ ਯਾਰ ਕਰ ਲਾ, ਤੇਰੀ ਮਰਜ਼ੀ ਹੈ, ਇਕੱਠ ਕਰਨਾ ਕਰ ਲਾ, ਪਰ ਪੋਸੀਬਲ ਨਹੀਂ ਹੈਗਾ, ਮਤਲਬ ਸਰਬਸੰਮਤੀ ਤਾਂ ਹੋਣੀ ਨਹੀਂ। ਬਿਠਾ ਤੇ 27 ਤਰੀਕ ਨੂੰ ਇੱਕੇ ਮੰਜੇ ਤੇ, ਉੱਥੇ ਤੇ ਅਕਾਲੀ ਬੈਠੇ ਸੀ, ਉਸੇ ਤੇ ਕਾਂਗਰਸੀ ਬੈਠੇ ਸੀ, ਉਹਤੇ ਤੇ ਆਪ ਵਾਲੇ ਬੈਠੇ ਸੀ।
ਉਹ ਤੇ ਆਪ ਵਾਲੇ।
ਸਾਰਾ ਪਿੰਡ ਨਾਲ ਗਿਆ ਗੱਡੀਆਂ ਤੇ ਕਾਗਜ਼ ਜਮ੍ਹਾਂ ਕਰਾਉਣ ਵਾਸਤੇ। ਸਾਡੇ ਨੇੜੇ ਤੇੜੇ ਪਿੰਡਾਂ 'ਚ ਹੋ ਗਈ। ਜਦੋਂ 27 ਤਰੀਕ ਨੂੰ ਅਸੀਂ ਕੀਤੀ, ਇੱਕ ਪਿੰਡ, ਚਲੋ ਮੈਂ ਨਾਂ ਨਹੀਂ ਲੈਣਾ, ਸਾਡੇ ਗੁਆਂਢ 'ਚ ਹੀ ਹੈ, ਮਤਲਬ ਉੱਥੋਂ ਦੇ ਸੱਜਣ ਦਾ ਇੱਕ ਦਾ ਬੰਦੇ ਦਾ ਮਤਲਬ ਮਿੱਤਰ ਦਾ ਫੋਨ ਆਇਆ ਕਿ ਯਾਰ ਜੇ ਸਾਡੇ ਪਿੰਡ 'ਚ ਸੰਮਤੀ ਹੋ ਗਈ ਨਾ ਤਾਂ ਤੁਹਾਡੇ ਪਿੰਡ ਵਾਲਾ ਸੁਨੇਹਾ ਦੇਖ ਕੇ ਹੋ ਗਈ, ਤੁਹਾਡੇ ਪਿੰਡ ਵਾਲਾ ਮੈਸੇਜ ਦੇਖ ਕੇ ਹੋ ਗਈ।
ਕਿਆ ਬਾਤ।
ਕਹਿੰਦਾ ਸਾਡੇ ਹੋ ਹੀ ਨਹੀਂ ਸਕਦਾ ਸੀ। ਤਿੰਨ ਚਾਰ ਕੈਂਡੀਡੇਟ ਲੱਗਦੇ ਸੀਗੇ ਵੀ ਖੜੇ ਹੋਣਗੇ। ਪਹਿਲੀ ਗੱਲ ਤਾਂ ਮੈਨੂੰ ਲੱਗਦਾ ਵੀ ਉਹਨਾਂ ਦਾ 15-15 ਲੱਖ ਰੁਪਈਆ ਬਚ ਗਿਆ। ਦੂਜਾ ਫਾਇਦਾ ਇਹ ਹੋਇਆ ਕਿ ਮੈਂ ਪਿਛਲੇ 5 ਸਾਲ ਦੇਖਿਆ, ਇਲੈਕਸ਼ਨ ਹੋਈ, ਮੰਨ ਲਓ ਇੰਨਾ ਜ਼ਿਆਦਾ ਟਸਲਬਾਜੀ ਹੋਈ ਜਿਹੜੀ ਕਿ 4 ਸਾਲ ਚੱਲੀ ਲਗਾਤਾਰ, ਕਿ ਆਉਣ ਵਾਲੇ 5 ਸਾਲ ਮੈਨੂੰ ਇਹ ਲੱਗਦਾ ਵੀ ਸਾਡੇ ਪਿੰਡ ਦਾ ਕੋਈ ਮਸਲਾ ਥਾਣੇ 'ਚ ਨਹੀਂ ਜਾਣਾ, ਕਿਉਂਕਿ ਥਾਣੇ 'ਚ ਤਾਂ ਜਾਂਦਾ ਵੀ ਇਹਨੇ ਐਤਕੀ ਵੋਟਾਂ 'ਚ ਫਲਾਨੇ ਦੀ ਮਦਦ ਕੀਤੀ ਸੀ, ਇਹਨੇ ਫਲਾਨੇ ਦੀ ਮਦਦ, ਇਹ ਬਾਈ ਨਾਲ ਤੁਰਦਾ ਰਿਹਾ, ਇਹ ਰਾਤ ਨੂੰ ਮੀਟਿੰਗਾਂ ਕਰਾਉਂਦਾ ਰਿਹਾ। ਹੁਣ ਤਾਂ ਕਿਸੇ ਨੇ ਵਿਰੋਧ ਹੀ ਨਹੀਂ ਕੀਤਾ, ਹੁਣ ਤਾਂ ਸਾਰਿਆਂ ਨੇ ਹੱਥ ਹੀ ਚੱਕੇ ਆ। ਤਾਂ ਸਾਡੇ ਸਰਪੰਚ ਸਾਹਿਬ ਜਿਹੜੇ ਬਣੇ ਨੇ, ਉਹਨਾਂ ਨੇ ਇਹ ਕਿਹਾ ਕਿ ਯਾਰ ਮੇਰੀ ਸਭ ਤੋਂ ਜਿਹੜੀ ਪ੍ਰੈਫਰੈਂਸ ਹੈ ਉਹ ਸਾਡੇ ਸਕੂਲ ਵਾਸਤੇ ਹੈ, ਤੇ ਮੇਰੀ ਇੱਛਾ ਹੈ ਕਿ ਆਪਾਂ ਸਕੂਲ ਦੇ ਜਿੰਨੇ ਕਮਰੇ ਆ ਉਹਨੂੰ ਏਸੀ ਕਰਾ ਦਈਏ। 5 ਲੱਖ ਰੁਪਈਆ ਉਹਨਾਂ ਨੇ ਏਸੀ ਵਾਸਤੇ, ਜਿੰਨੀ ਪੰਚਾਇਤ ਦੂਜੇ ਮੈਂਬਰ ਬਣੇ ਆ ਉਹਨਾਂ ਨੇ 25-25 ਹਜ਼ਾਰ ਕਿਹਾ ਕਿ ਅਸੀਂ ਦਿੰਨੇ ਆ, ਆਪਾਂ ਸੋਲਰ ਵੀ ਲਵਾ ਦਿਆਂਗੇ। ਮਤਲਬ ਸਵਾਦ ਹੀ ਆ ਗਿਆ, ਮਤਲਬ ਇਸ ਕੰਮ ਦੇ ਵਿੱਚ ਇੰਨਾ ਕੁ ਮਤਲਬ ਆਪਦੇ ਆਪ ਨੂੰ ਖੁਸ਼ੀ ਮਿਲੀ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਦਾ ਮਾਹੌਲ ਹੈ। ਹਾਲਾਂਕਿ ਇਹ ਬਹੁਤ ਘੱਟ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਇੱਥੇ ਸਰਬਸੰਮਤੀ ਹੋਈ ਆ। ਖਬਰਾਂ ਇਹੀ ਸਾਹਮਣੇ ਆ ਰਹੀਆਂ ਨੇ ਕਿ ਇੱਥੇ ਕਾਗਜ਼ ਪਾੜੇ ਗਏ, ਇੱਥੇ ਝੜਪ ਹੋ ਗਈ, ਇੱਥੇ ਇਹ ਹੋਇਆ, ਇੱਥੇ ਉਹ ਹੋਇਆ। ਪਰ ਸਾਡੀ ਕੋਸ਼ਿਸ਼ ਇਹ ਆ ਕਿ ਅਸੀਂ ਵੀ ਲੋਕਾਂ ਤੱਕ ਇਹੋ ਸੁਨੇਹਾ ਪਹੁੰਚਾਈਏ ਕਿ ਭਾਈ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖੋ, ਜਿੰਨਾ ਹੋ ਸਕਦਾ ਆ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਜਿਹੜਾ ਆ ਉਹ ਚੁਣਿਆ ਜਾਵੇ। ਅੱਜ ਮੇਰੇ ਨਾਲ ਬਾਈ ਤਜਿੰਦਰ ਹੋਰੀ ਹੋਣਗੇ, ਪਿੰਡ ਮਾਨਵਾਲਾ, ਜ਼ਿਲ੍ਹਾ ਬਠਿੰਡਾ ਤੋਂ। ਵੀਰ ਹੋਰਾਂ ਨੇ ਆਪਣੇ ਪਿੰਡ ਦੇ ਵਿੱਚ ਸਰਬਸੰਮਤੀ ਜਿਹੜੀ ਹੈ ਉਹ ਕਰਵਾਈ ਆ, ਇੱਕ ਐਗਜ਼ਾਮਪਲ, ਇੱਕ ਉਦਾਹਰਨ ਜਿਹੜੀ ਹੈਗੀ ਆ ਉਹ ਫਿੱਟ ਕੀਤੀ ਆ। ਬਾਈ ਹੋਰਾਂ ਦੇ ਨਾਲ ਜਦੋਂ ਮੈਂ ਆਫ the record ਗੱਲ ਕਰ ਰਿਹਾ ਸੀ ਤਾਂ ਬਾਈ ਕਹਿੰਦੇ ਸੀ ਕਿ ਸਿਰਫ 15 ਕੁ ਮਿੰਟਾਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋ ਗਈ। ਤਾਂ ਮੈਂ ਬੜਾ ਖੁਸ਼ ਹੋਇਆ ਕਿ ਯਾਰ ਇਹ ਸਟੋਰੀ ਕਿਉਂ ਨਾ ਲੋਕਾਂ ਦੇ ਰੂਬਰੂ ਜਿਹੜੀ ਆ ਕੀਤੀ ਜਾਵੇ। ਬਾਈ ਤਜਿੰਦਰ ਦਾ ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਪੂਰੀ ਕਹਾਣੀ ਜਿਹੜੀ ਆ ਉਹ ਜਾਣਾਂਗੇ ਕਿ ਭਾਈ ਪਿੰਡ ਨੂੰ ਇਕੱਠਾ ਕਰਨਾ ਔਖਾ ਕਿੰਨਾ ਕੁ ਆ, ਕਿਉਂਕਿ ਇਕੱਠਾ ਤਾਂ ਪਰਿਵਾਰ ਨਹੀਂ ਹੁੰਦਾ, ਇੱਥੇ ਪੂਰਾ ਪਿੰਡ ਇਕੱਠਾ ਕਰਕੇ ਬਾਈ ਹੁਣੇ ਸਰਬਸੰਮਤੀ ਕਰਵਾਈ ਆ। ਬਾਈ ਸਭ ਤੋਂ ਪਹਿਲਾਂ ਤਾਂ ਸਵਾਗਤ ਆ rmb television ਤੇ।
ਸਤਿ ਸ਼੍ਰੀ ਅਕਾਲ ਜੀ ਸਰ,
ਬਾਈ ਸਭ ਤੋਂ ਪਹਿਲਾਂ ਤੁਸੀਂ ਸਲਾਮ ਦੇ ਹੱਕਦਾਰ ਵੀ ਹੋ ਕਿ ਪਿੰਡ ਦੇ ਵਿੱਚ ਸਰਬਸੰਮਤੀ ਕਰਵਾਤੀ।
ਧੰਨਵਾਦ ਜੀ, ਮਿਹਰਬਾਨੀ।
ਇੱਕ ਨਾ ਮਤਲਬ ਕਿ ਰੋਜ਼ ਗੱਲਾਂ ਕਰਦੇ ਸੀ, ਆਪਣੇ ਚੈਨਲ ਤੇ ਵੀ interview ਕੀਤੀ, ਉਸ ਤੇ ਵੀ ਗੱਲਾਂ ਬਾਤਾਂ ਕੀਤੀਆਂ ਕਿ ਆਹ ਹੋਣਾ ਚਾਹੀਦਾ, ਮਤਲਬ ਇਸ ਤਰ੍ਹਾਂ ਹੋਣਾ ਚਾਹੀਦਾ। ਆਪਾਂ ਇੱਕ ਲੋਕਾਂ ਨੂੰ ਵਾਰ-ਵਾਰ ਗੱਲ ਕਹਿ ਰਹੇ ਸੀ ਕਿ ਜੇ ਇਸ ਤਰ੍ਹਾਂ ਹੋ ਜੇ ਬਹੁਤ ਸੋਹਣੀ ਗੱਲ ਆ, ਪਰ ਇਕੱਲਾ ਬੈਠ ਕੇ ਗੱਲਾਂ ਕਰਨੀਆਂ, ਕਈ ਲੋਕ ਸੋਚਦੇ ਹੋਣਗੇ ਕਿ ਯਾਰ ਚੈਨਲ ਤੇ ਬੈਠ ਕੇ ਗੱਲਾਂ ਕਰਨੀਆਂ ਸੌਖੀਆਂ ਨੇ।
ਬਿਲਕੁਲ। ਬਿਲਕੁਲ।
ਮਤਲਬ ਇਸ ਤਰ੍ਹਾਂ ਦੇ ਕਮੈਂਟ ਵੀ ਮੈਨੂੰ ਪੜ੍ਹਨ ਨੂੰ ਮਿਲੇ, ਯਾਰ ਵੀਰੇ ਚੈਨਲ ਤੇ ਗੱਲਾਂ ਕਰਨੀਆਂ ਸੌਖੀਆਂ ਨੇ, ਅਸਲ ਜਦੋਂ ਆਪਾਂ ਪਿੰਡਾਂ 'ਚ ਜਾਂਦੇ ਹਾਂ, ਗਰਾਊਂਡ ਤੇ ਉਤਰਦੇ ਹਾਂ, ਤੇ ਅਸਲ ਤਾਂ ਉਦੋਂ ਪਤਾ ਲੱਗਦਾ, ਕਹਿਣਾ ਸੌਖਾ, ਕਰਨਾ ਬਹੁਤ ਔਖਾ। ਉਸ ਦਿਨ ਤੋਂ ਇੱਕ ਦਿਮਾਗ ਤੇ ਗੱਲ ਚੜੀ ਸੀ ਵੀ ਕਰਕੇ ਦੇਖਦੇ ਹਾਂ। ਕਰਕੇ ਦੇਖਣ ਦੇ ਵਿੱਚ ਜਿਹੜਾ ਆਨੰਦ ਆਇਆ, ਜਿਹੜਾ ਸਕੂਨ ਮਿਲਿਆ, ਜਿਹੜਾ ਇਸ ਟਾਈਮ ਮਤਲਬ ਕਿ ਮਾਹੌਲ ਦੇਖਣ ਨੂੰ ਮਿਲ ਰਿਹਾ, ਉਹਦੇ ਵਰਗਾ ਤਾਂ ਸਵਾਦ ਹੀ ਕੋਈ ਨਹੀਂ। ਕਿਉਂਕਿ ਬੜਾ ਔਖਾ ਕੰਮ ਨਹੀਂ ਜਸ ਵੀਰੇ, ਇੱਕ ਨਾ ਉਪਰਾਲਾ ਕਰਨ ਦੀ ਲੋੜ ਹੈ। ਇੱਕ ਛੋਟੀ ਜਿਹੀ ਕੋਸ਼ਿਸ਼ ਜਦੋਂ ਤੁਸੀਂ ਸ਼ੁਰੂ ਕਰ ਦਿੰਦੇ ਹੋ ਨਾ, 1 ਤੋਂ 2, 2 ਤੋਂ 4, 4 ਤੋਂ 6, ਤੇ ਪਤਾ ਹੀ ਨਹੀਂ ਕਦੋਂ ਕਾਫਲਾ ਬਣ ਜਾਂਦਾ। ਮਤਲਬ ਉਹੀ ਮੇਰੇ ਪਿੰਡ ਦੇ ਵਿੱਚ ਹੋਇਆ। ਮਤਲਬ ਉਹ ਛੋਟਾ ਜਿਹਾ ਉਪਰਾਲਾ ਅੱਜ ਪੂਰੀ ਦੀ ਪੂਰੀ ਪੰਚਾਇਤ ਜਿਹੜੀ ਅਸੀਂ ਚੁਣੀ ਸਿਰਫ 15 ਮਿੰਟਾਂ ਦੇ ਵਿੱਚ।
ਸਰਬਸੰਮਤੀ ਨਾਲ।
ਹਾਂ ਬਿਲਕੁਲ, 15 ਮਿੰਟਾਂ ਦੇ ਵਿੱਚ ਪੰਚਾਇਤ ਚੁਣੀ। ਮਤਲਬ ਸਾਰਾ ਨਗਰ ਇਕੱਠਾ ਹੋਇਆ, ਸਾਰੀਆਂ, ਚਾਹੇ ਉਹਦੇ 'ਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੱਜਣ ਸੀ, ਚਾਹੇ ਉਸ 'ਚ ਕਿਸਾਨ ਯੂਨੀਅਨ ਦੇ ਆਗੂ ਸੀ, ਚਾਹੇ ਉਹਦੇ 'ਚ ਅਕਾਲੀ ਦਲ ਦੇ ਆਗੂ ਸੀ, ਚਾਹੇ ਕਾਂਗਰਸ ਦੇ ਸੀ, ਆਮ ਆਦਮੀ ਪਾਰਟੀ ਦੇ ਸੀ, ਨਿਊਟਰਲ ਬੰਦੇ ਵੀ ਸੀਗੇ, ਸਾਰੇ ਦੇ ਸਾਰੇ ਇਕੱਠੇ ਹੋਏ।
ਅੱਛਾ।
ਮਤਲਬ ਉਹਨਾਂ ਦੇ ਸਾਹਮਣੇ ਇੱਕ ਪੇਸ਼ਕਸ਼ ਕੀਤੀ ਗਈ ਕਿ ਯਾਰ 50-60 ਸਾਲ, ਮਤਲਬ ਸਾਡੀ ਸੁਰਤ ਤੋਂ ਤਾਂ ਪਹਿਲਾਂ ਦੀ, ਆਪਣੀ ਸੁਰਤ ਤੋਂ ਪਹਿਲਾਂ ਦੀ ਗੱਲ ਆ, 50-60 ਸਾਲ ਪਹਿਲਾਂ ਸੁਣਦੇ ਹੁੰਦੇ ਸੀ ਕਿ ਸਾਡੇ ਪਿੰਡ ਸਰਬਸੰਮਤੀ ਹੋਈ ਹੈ। ਤੇ ਜਦੋਂ ਮਤਲਬ ਗੱਲ ਤੋਰੀ, ਘਰੋਂ ਨਿਕਲਿਆ, ਮੈਂ ਸਾਈਕਲ ਤੇ ਹੀ ਨਿਕਲਿਆ ਤੇ ਇਕੱਲੇ ਇਕੱਲੇ ਆਗੂ ਕੋਲੇ ਗਿਆ, ਜਾ ਕੇ ਸੰਪਰਕ ਕੀਤਾ।
ਅੱਛਾ।
ਉਹ ਕਹਿੰਦੇ ਯਾਰ ਕਰ ਲਾ, ਤੇਰੀ ਮਰਜ਼ੀ ਹੈ, ਇਕੱਠ ਕਰਨਾ ਕਰ ਲਾ, ਪਰ ਪੋਸੀਬਲ ਨਹੀਂ ਹੈਗਾ, ਮਤਲਬ ਸਰਬਸੰਮਤੀ ਤਾਂ ਹੋਣੀ ਨਹੀਂ।
ਹਾਂ।
ਮਤਲਬ ਹਰ ਇੱਕ ਦਾ ਇਹੀ ਸੀਗਾ ਵੀ ਚਲੋ ਕਰ ਲੈਂਦੇ ਹਾਂ, ਜਦੋਂ ਤੂੰ ਕਹਿਣਾ ਤਾਂ ਆਪਾਂ ਕਰ ਲੈਂਦੇ ਹਾਂ। ਤੇ ਮਤਲਬ ਕੁਝ ਸੱਜਣ ਇਹੋ ਜਿਹੇ ਮਿਲੇ ਜਿਨ੍ਹਾਂ ਨੇ ਜਿੱਥੇ ਜਿੱਥੇ ਸਾਡੇ ਪਿੰਡ ਦੇ ਮਤਲਬ ਜਿਵੇਂ ਸੱਥ ਕਹਿ ਦਿੰਦੇ ਹਾਂ ਆਪਾਂ, ਜਿੱਥੇ ਜਿੱਥੇ ਲੋਕ ਬਹਿੰਦੇ ਆ, ਤਾਸ਼ ਖੇਡਦੇ ਆ, ਮਤਲਬ ਉੱਥੇ ਤੱਕ ਬੈਠੇ ਬਿਠਾਏ ਮਿਲ ਜਾਂਦੇ ਆ।
ਬਿਲਕੁਲ।
ਉੱਥੇ ਗੱਲ ਚਲਾਉਣੀ ਸ਼ੁਰੂ ਕੀਤੀ ਯਾਰ ਵੀ ਆਪਾਂ ਇਕੱਠ ਰੱਖ ਲਈਏ, ਆਪਾਂ ਇਕੱਠੇ ਹੋਈਏ, ਆਪਾਂ ਗੱਲਬਾਤ ਚਲਾਈਏ, ਕਿਉਂਕਿ ਇੱਕ ਆਏ ਗੇੜੇ ਸਰਕਾਰ ਸਕੀਮ ਦਿੰਦੀ ਆ ਕਿ ਸਰਬਸੰਮਤੀ ਕਰ ਲਓ, ਸਰਬਸੰਮਤੀ ਕਰ ਲਓ, 5 ਲੱਖ ਰੁਪਈਆ ਜਾਂ ਕੋਈ ਨਾ ਕੋਈ ਸਹੂਲਤ, ਜਿਵੇਂ ਐਤਕੀ ਮਾਨ ਸਰਕਾਰ ਨੇ ਕਿਹਾ ਤੁਹਾਡਾ ਸਟੇਡੀਅਮ ਜਾਂ ਕੋਈ ਸਕੂਲ ਜਾਂ ਕੋਈ ਮੁਹੱਲਾ ਕਲੀਨਿਕ, ਮਤਲਬ ਤੁਹਾਨੂੰ ਅਸੀਂ ਦੇਵਾਂਗੇ, 5 ਲੱਖ ਰੁਪਈਆ ਦੇਵਾਂਗੇ।
ਬਿਲਕੁਲ।
ਤਾਂ ਉਸ ਟਾਈਮ ਮੈਂ ਲੋਕਾਂ 'ਚ ਜਾ ਕੇ ਇਹ ਗੱਲ ਰੱਖੀ ਕਿ ਪੰਚਾਇਤ ਚੁਣਨੀ ਹੈ।
ਬਿਲਕੁਲ।
ਮਤਲਬ ਇਹ ਉਹਨਾਂ ਦੀ ਸਰਕਾਰ ਦੀ ਪ੍ਰਪੋਜ਼ਲ ਜਿਹੜੀ ਹੈਗੀ ਆ ਉਹ ਇਹ ਆ ਕਿ ਪੂਰੀ ਪੰਚਾਇਤ ਚੁਣਨੀ ਹੈ, ਇਹ ਨੀਗਾ ਵੀ ਤੁਸੀਂ ਸਰਪੰਚ ਚੁਣ ਲਿਆ ਸਰਬਸੰਮਤੀ ਨਾਲ ਤੇ ਮੈਂਬਰ ਸਾਰਿਆਂ ਦੇ ਇੱਕ ਇੱਕ ਵੀ ਮੈਂਬਰ ਦੀਆਂ ਵੋਟਾਂ ਪੈ ਗਈਆਂ ਤਾਂ ਤੁਹਾਨੂੰ ਇਹ ਚੀਜ਼ ਮਿਲਣੀ ਨਹੀਂ।
ਸੁਣ ਲਿਆ, ਬਿਲਕੁਲ ਬਿਲਕੁਲ।
ਤਾਂ ਲੋਕਾਂ ਨੇ ਸਮਝ ਬਣਾਈ, ਇਕੱਠੇ ਹੋਏ, ਇਕੱਠੇ ਹੋਣ ਦੇ ਵਿੱਚ ਸਾਡੇ ਸਾਬਕਾ ਸਰਪੰਚ ਸੀਗੇ, ਮੈਂ ਉਹਨਾਂ ਨੂੰ ਫੋਨ ਕੀਤਾ, ਅਕਾਲੀ ਦਲ ਦਾ ਇੱਕ ਵੀਰ ਆ ਮੇਰਾ ਸੱਜਣ, ਉਹਨੂੰ ਫੋਨ ਕੀਤਾ, ਉਹਨਾਂ ਨੇ ਗਰੁੱਪ ਬਣੇ ਹੋਏ ਆ ਸਾਡੇ ਪਿੰਡ ਦੇ, ਉਹਦੇ 'ਚ ਮੈਸੇਜ ਪਾਤਾ।
ਹੂੰ ਹੂੰ
ਮਤਲਬ 27 ਤਰੀਕ ਨੂੰ ਜਿਸ ਦਿਨ ਪਹਿਲੇ ਦਿਨ ਚੋਣਾਂ ਦਾ, ਜਿਸ ਦਿਨ ਮਤਲਬ ਬਿਗਲੀ ਕਹਿ ਸਕਦੇ ਆ, ਪਹਿਲੇ ਦਿਨ ਕਾਗਜ਼ ਭਰਨੇ ਸੀ, ਉਦੋਂ ਤਾਂ ਮੈਨੂੰ ਲੱਗਦਾ ਕਿਸੇ ਨੇ ਭਰੇ ਵੀ ਨਹੀਂ ਹੋਣੇ ਕਿਉਂਕਿ ਪਹਿਲੇ ਹੀ ਦਿਨ ਸੀਗਾ।
ਅੱਛਾ। ਹਾਂ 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 ਹਾਂ
ਤੇ ਉਸ ਦਿਨ ਸਵੇਰ ਅਸੀਂ 8:30 ਵਜੇ ਦਾ ਟਾਈਮ ਦਿੱਤਾ ਸੀ ਤੇ ਲੋਕ 8:15 ਵਜੇ ਹੀ ਆ ਗਏ ਸੀ।
ਹੂੰ ਠੀਕ ਹੈ।
ਮੈਂ ਲੇਟ ਪਹੁੰਚਿਆ, ਲੋਕ ਪਹਿਲਾਂ ਪਹੁੰਚ ਗਏ ਸੀ।
ਹਾਂ
ਜਦੋਂ ਅਸੀਂ ਪਹੁੰਚੇ ਜਾ ਕੇ, ਮਤਲਬ 15 ਕੁ ਮਿੰਟ ਅਸੀਂ ਵੈਸੇ ਖੜੇ ਰਹੇ, ਗੁਰਦੁਆਰਾ 'ਚ ਦੁਬਾਰਾ ਅਨਾਉਂਸਮੈਂਟ ਕੀਤੀ ਵੀ ਜਿਹੜੇ ਰਹਿੰਦੇ ਆ ਉਹ ਆ ਜਾਓ।
ਹਾਂ
ਜਦੋਂ ਮਤਲਬ ਉਹ ਲੋਕਾਂ ਦੀ ਪ੍ਰਵਾਨਗੀ ਮਿਲ ਗਈ ਕਿ ਹੁਣ ਸਾਰੇ ਆ ਹੀ ਗਏ ਲਗਭਗ, ਗੱਲਬਾਤ ਸ਼ੁਰੂ ਕੀਤੀ।
ਹੂੰ ਹੂੰ
5 ਕੁ ਮਿੰਟ ਮੈਂ ਬੋਲਿਆ ਵੀ ਯਾਰ ਆਪਣਾ ਆਪਣਾ ਤੁਸੀਂ ਕੈਂਡੀਡੇਟ ਦੇ ਸਕਦੇ ਹੋ ਜਿਹੜਾ ਤੁਹਾਨੂੰ ਡਿਜ਼ਰਵ ਲੱਗਦਾ ਪਿੰਡ ਵਾਸਤੇ ਚੰਗਾ, ਜਿਹੜਾ ਬੰਦਾ ਟਾਈਮ ਕੱਢ ਸਕਦਾ।
ਹੂੰ ਹੂੰ ਹੂੰ
ਤਾਂ ਮਤਲਬ ਇੱਕ ਨਾਮ ਹੀ ਅਸੀਂ ਪੇਸ਼ ਕੀਤਾ, ਮੇਰੇ ਇੱਕ ਸਾਥੀ ਆ ਉਹਨੇ ਨਾਮ ਲਿਆ, ਸਾਡੇ ਰਿਟਾਇਰਡ ਨੇ ਵੇਰਕਾ ਦੇ ਵਿੱਚ ਗੁਰਜੰਟ ਸਿੰਘ ਸੰਧੂ, ਰਿਟਾਇਰ ਹੋ ਗਏ, ਵਿਹਲੇ ਨੇ, ਠੀਕ ਹੈ, ਪੈਨਸ਼ਨ ਆਉਂਦੀ ਹੈ, ਘਰੋਂ ਵੀ ਥੋੜ੍ਹੇ ਜਿਹੇ ਸੌਖੇ ਨੇ, ਸਰਦੇ ਨੇ।
ਜੀ,
ਤਾਂ ਉਹਨਾਂ ਦਾ ਨਾਮ ਜਦੋਂ ਅੱਗੇ ਪੇਸ਼ ਕੀਤਾ ਗਿਆ ਤਾਂ ਸਾਰੇ ਲੋਕਾਂ ਨੇ ਜਿਹੜਾ ਹੱਥ ਖੜੇ ਕਰਕੇ ਪਹਿਲੇ ਉਸ 'ਚ ਹੀ ਸਹਿਮਤੀ ਦੇਤੀ, ਪ੍ਰਵਾਨਗੀ ਦੇਤੀ, ਮਤਲਬ ਸਰਪੰਚ ਚੁਣਿਆ ਗਿਆ।
ਪ੍ਰਵਾਨਗੀ ਦਿੱਤੀ। ਪਰ ਇੱਕ ਚੀਜ਼ ਹੋਰ ਦੱਸੋ, ਜੇ ਮੈਂ ਗੱਲ ਕਰੀਏ ਕਿ ਤਾਂ ਪਰਿਵਾਰ ਹੋਵੇ ਨਾ 10 ਜੀਆਂ ਦਾ, ਉਹ ਇਕੱਠਾ ਕਰਨਾ ਔਖਾ ਹੋ ਜਾਂਦਾ ਕਿ ਯਾਰ ਕਿਸੇ ਦੀ ਸੋਚ ਹੋਰ, ਕਿਸੇ ਦੀ ਸੋਚ ਹੋਰ, ਕਿਸੇ ਦੀ ਸੋਚ ਹੋਰ, ਪਰ ਇੱਥੇ ਪੂਰਾ ਪਿੰਡ ਇਕੱਠਾ ਕਰਨਾ, ਜਿਵੇਂ ਤੁਸੀਂ ਗੱਲ ਕਰੀਏ ਕਿ ਮੈਂ ਸਾਈਕਲ ਤੇ ਗਿਆ, ਪੂਰਾ ਪਿੰਡ ਇਕੱਠਾ ਕਰਨਾ ਕਿੰਨਾ ਕੁ ਔਖਾ ਸੀ?
ਦੇਖੋ ਜਸਵੀਰ, ਗੱਲ ਇਹ ਹੈ ਵੀ ਤੁਹਾਡੇ ਦਿਲ ਦੇ ਵਿੱਚ ਖੋਟ ਨਹੀਂ ਹੋਣਾ ਚਾਹੀਦਾ।
ਹੂੰ
ਦੇਖੋ ਕੁਛ ਬੰਦੇ ਜਿਹੜੇ ਪੋਲੀਟੀਕਲ ਥੋੜ੍ਹਾ ਜਿਹਾ ਮਾਈਂਡ ਜਿਨ੍ਹਾਂ ਦਾ ਸੀਗਾ, ਰਾਜਨੀਤਿਕ ਜਿਹੜੇ ਸੋਚ ਰੱਖਦੇ ਸੀ, ਉਹਨਾਂ ਨੇ ਕੁਛ ਪ੍ਰੋਪੋਗੰਡਾ ਥੋੜ੍ਹਾ ਬਹੁਤਾ ਮੈਨੂੰ ਲੱਗਦਾ, ਮੈਨੂੰ ਸੁਣਨ 'ਚ ਮਿਲਿਆ ਵੀ ਯਾਰ ਇਹ ਜਿਹੜਾ ਤੁਰਿਆ ਫਿਰਦਾ ਨਾ, ਇਹ ਆਪ ਬਣਨ ਨੂੰ ਫਿਰਦਾ।
ਹੂੰ ਬਿਲਕੁਲ। ਹਾਂ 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 <laughs> ਹਾਂ
ਤੇ ਜਦੋਂ ਮੰਨ ਕੇ ਚਲੋ ਲੋਕਾਂ ਦੇ ਵਿੱਚ ਇਹ ਸੁਨੇਹਾ ਵਗ ਗਿਆ ਯਾਰ ਨਹੀਂ, ਇਹ ਤਾਂ ਯਾਰ ਪਿੰਡ ਵਾਸਤੇ, ਆਪਣੇ ਨਗਰ ਵਾਸਤੇ, ਆਪਣੇ ਮਤਲਬ ਭਾਈਚਾਰਕ ਸਾਂਝ ਵਾਸਤੇ ਤੁਰਿਆ ਫਿਰਦਾ।
ਹੂੰ ਹੂੰ ਹੂੰ
ਅਪਰੋਚ ਕੀਤੀ ਸਾਰਿਆਂ ਨੇ, ਸਰਪੰਚ ਪਿਛਲਾ ਸੀ ਉਹਨੇ ਵੀ ਮੈਨੂੰ ਕਿਹਾ ਯਾਰ ਤਜਿੰਦਰ ਤੈਨੂੰ ਬਣਾ ਦਿੰਦੇ ਆ।
ਹੂੰ
ਮਤਲਬ ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਜਦੋਂ ਸਮਾਂ ਆਇਆ ਮੈਂ ਦੱਸ ਦੂੰਗਾ, ਹਜੇ ਮੇਰੇ ਬੱਚੇ ਛੋਟੇ ਆ, ਮੈਂ ਉਹ ਮਤਲਬ ਉਸ ਹਿਸਾਬ ਦਾ ਮੇਰੇ ਕੋਲ ਸਿਸਟਮ ਵੀ ਹੈ ਨਹੀਂ।
ਹੂੰ ਹਾਂ ਹਾਂ
ਫਿਰ ਹੋਰ ਦੂਜਿਆਂ ਨੇ ਵੀ ਥੋੜ੍ਹਾ ਬਹੁਤਾ ਕਿਹਾ, ਦੇਖੋ ਮੈਨੂੰ ਨਹੀਂ ਪਤਾ, ਉਹਨਾਂ ਨੇ ਮੇਰੇ ਮੋਢੇ 'ਤੇ ਹੱਥ ਧਰਿਆ ਕਿ ਯਾਰ ਤੈਨੂੰ ਬਣਾ ਦਿੰਦੇ।
ਹੂੰ ਹੂੰ
ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਆਪਾਂ ਕੋਈ ਨਾ ਕੋਈ ਇਹੋ ਜਿਹਾ ਬੰਦਾ ਬਣਾਵਾਂਗੇ ਜਿਹਦੇ ਕੋਲ ਸਮਾਂ ਵੀ ਹੋਵੇ, ਜਿਹਦੇ ਕੋਲ ਗੁੰਜਾਇਸ਼ ਵੀ ਹੋਵੇ ਤੇ ਜਿਹੜਾ ਲੋਕਾਂ ਦੀ ਸੇਵਾ ਕਰਦਾ ਰਿਹਾ ਹੋਵੇ ਪਹਿਲਾਂ ਤੋਂ, ਠੀਕ ਹੈ।
ਹੂੰ ਬਿਲਕੁਲ ਬਿਲਕੁਲ।
ਮਤਲਬ ਕਿ ਚਲੋ ਜਦੋਂ ਤੁਹਾਡੇ ਮਨ 'ਚ ਖੋਟ ਨਹੀਂ ਗਾ ਤਾਂ ਪ੍ਰਮਾਤਮਾ ਵੀ ਸਾਥ ਦਿੰਦਾ ਹੈ, ਲੋਕ ਵੀ ਸਾਥ ਦਿੰਦੇ ਆ।
ਹੂੰ
ਇਕੱਠ ਕਰਨਾ ਕੋਈ ਬਾਹਲਾ ਔਖਾ ਨਹੀਂ ਹੋਇਆ, ਲੋਕ ਤਾਂ ਚਾਹੁੰਦੇ ਆ।
ਹੂੰ
ਅਸਲ ਦੇ ਵਿੱਚ ਨਾ ਆਪਾਂ ਪਿਛਲੇ ਵਾਰੀ ਵੀ ਇੱਕ interview 'ਚ ਗੱਲ ਕੀਤੀ ਸੀ ਵੀ ਬਾਹਲੇ ਲੋਕ ਖਰਾਬ ਕਰਨ ਵਾਲੇ ਨਹੀਂ ਹੁੰਦੇ, 2-4 ਹੀ ਹੁੰਦੇ ਆ ਪਿੰਡ 'ਚ।
ਬਿਲਕੁਲ। ਹੂੰ
ਮਤਲਬ ਸਾਰਾ ਪਿੰਡ ਹੀ ਭਾਈਚਾਰਾ ਚਾਹੁੰਦਾ। ਅੱਜ ਇੰਨਾ ਕੁ ਪਿਆਰ ਆ, ਅੱਜ ਅੱਜ 4 ਤਰੀਕ ਆ, ਮਤਲਬ ਕਾਗਜ਼ ਜਮ੍ਹਾਂ ਕਰਵਾਏ ਆ ਪੰਚਾਇਤ ਨੇ, ਤੇ ਮੈਂ ਕਹਿੰਦਾ ਸਾਡੇ ਸਾਰੇ ਪਿੰਡ ਦੇ ਲੋਕ ਨਾਲ ਗਏ ਆ, ਮਤਲਬ ਸਾਰਾ ਪਿੰਡ ਨਾਲ ਗਿਆ ਗੱਡੀਆਂ ਤੇ ਕਾਗਜ਼ ਜਮ੍ਹਾਂ ਕਰਾਉਣ ਵਾਸਤੇ।
ਹੂੰ ਹਾਂ ਜੀ। ਹੂੰ। ਕਿਆ ਬਾਤ, ਕਿਆ ਬਾਤ।
ਤੇ ਉੱਥੇ ਵੀ ਜਾ ਕੇ ਇੱਕ ਮਤਲਬ ਕਿ ਲੋਕਾਂ 'ਚ ਸੁਨੇਹਾ ਗਿਆ, ਮੈਸੇਜ ਗਿਆ।
ਇੱਕ ਉਦਾਹਰਨ, ਹਾਂ।
ਮਤਲਬ ਸਾਡੇ ਨੇੜੇ ਤੇੜੇ ਪਿੰਡਾਂ 'ਚ ਹੋ ਗਈ। ਜਦੋਂ 27 ਤਰੀਕ ਨੂੰ ਅਸੀਂ ਕੀਤੀ, ਨੇੜੇ 5-4 ਪਿੰਡ ਤਾਂ ਇਹੋ ਜਿਹੇ ਆ।
ਹੂੰ
ਇੱਕ ਪਿੰਡ ਚਲੋ ਮੈਂ ਨਾਂ ਨਹੀਂ ਲੈਣਾ, ਸਾਡੇ ਗੁਆਂਢ 'ਚ ਹੀ ਹੈ, ਮਤਲਬ ਉੱਥੋਂ ਦੇ ਸੱਜਣ ਦਾ ਇੱਕ ਤਾਂ ਬੰਦੇ ਦਾ ਮਤਲਬ ਮਿੱਤਰ ਦਾ ਫੋਨ ਆਇਆ ਕਿ ਯਾਰ ਜੇ ਸਾਡੇ ਪਿੰਡ 'ਚ ਸੰਮਤੀ ਹੋ ਗਈ ਨਾ ਤਾਂ ਤੁਹਾਡੇ ਪਿੰਡ ਵਾਲਾ ਸੁਨੇਹਾ ਦੇਖ ਕੇ ਹੋ ਗਈ, ਤੁਹਾਡੇ ਪਿੰਡ ਵਾਲਾ ਮੈਸੇਜ ਦੇਖ ਕੇ ਹੋ ਗਈ।
ਹੂੰ ਹੂੰ ਹੂੰ। ਕਿਆ ਬਾਤ।
ਕਹਿੰਦਾ ਸਾਡੇ ਹੋ ਹੀ ਨਹੀਂ ਸਕਦਾ ਸੀ, ਸਾਡੇ ਅਸੀਂ ਸੋਚ ਵੀ ਨਹੀਂ ਸਕਦੇ ਵੀ ਸਾਡੇ ਪਿੰਡ ਸਰਬਸੰਮਤੀ ਹੋ ਜੂ।
ਹੂੰ ਹੂੰ
ਸਰਬਸੰਮਤੀ ਤਾਂ ਨਾ ਮਿੰਟਾਂ ਸਕਿੰਟਾਂ 'ਚ ਹੀ ਹੋ ਜਾਂਦੀ ਆ, ਸਾਰੇ ਲੋਕ ਹੀ ਸਹਿਮਤ ਹੁੰਦੇ ਆ। ਦੇਖੋ ਖੜੇ ਹੋਣ ਵਾਲੇ ਪੰਜ ਚਾਰ ਹੁੰਦੇ ਆ, ਥੋੜ੍ਹਾ ਬਹੁਤਾ ਉਹਨਾਂ ਦੇ ਮਨ 'ਚ ਹੁੰਦਾ, ਉਹਨਾਂ ਨੇ ਕੁਛ ਪੰਜ ਚਾਰ ਬੰਦਿਆਂ ਨੂੰ ਕਿਹਾ ਹੁੰਦਾ ਕਿ ਯਾਰ ਖਿਆਲ ਰੱਖਿਓ।
ਹੂੰ ਹੂੰ ਹੂੰ
ਪਰ ਜਦੋਂ ਗੱਲ ਕਿਸੇ ਚੰਗੇ ਇਨਸਾਨ ਤੇ ਆ ਕੇ ਟਿਕ ਜਾਂਦੀ ਹੈ ਨਾ, ਜਦੋਂ ਆਪਾਂ ਪਹਿਲਾਂ ਹੀ ਉਹੋ ਜਿਹਾ ਨਾਮ ਰੱਖ ਦਿੰਨੇ ਆ, ਤਾਂ ਸਾਰਾ ਕੁਝ ਰਾਹ ਜਿਹੜੇ ਬੰਦ ਹੋ ਜਾਂਦੇ ਆ।
ਹੂੰ। ਬਿਲਕੁਲ ਬਿਲਕੁਲ। ਕੀ ਲੱਗਦਾ ਵੀ ਇਹਦੇ ਨਾਲ ਪਿੰਡ ਨੂੰ ਕੀ ਫਾਇਦਾ ਹੋਇਆ, ਬੈਨੀਫਿਟ? ਕਿਉਂਕਿ ਜੇ ਹੁਣ ਆਪਾਂ ਇਹਨਾਂ ਦਿਨਾਂ ਦੇ ਵਿੱਚ ਦੇਖਦੇ ਹਾਂ ਬੜਾ ਕੁਝ ਚੱਲ ਰਿਹਾ, ਕਿਤੇ ਕਾਗਜ਼ ਪਾੜੇ ਜਾ ਰਹੇ ਨੇ, ਕਿਤੇ ਕੁਝ ਹੋ ਰਿਹਾ, ਕਿਤੇ ਕੁਝ ਹੋ ਰਿਹਾ, ਝੜਪ, ਬਹੁਤ ਕੁਝ ਦੇਖਣ ਨੂੰ ਮਿਲਿਆ। ਤੁਹਾਨੂੰ ਕੀ ਲੱਗਦਾ ਇਹਦੇ ਨਾਲ ਤੁਹਾਡੇ ਪਿੰਡ ਨੂੰ ਫਾਇਦਾ ਕੀ ਹੋਇਆ?
ਜਸ ਜਿਹੜਾ ਫਾਇਦਾ ਹੁਣ ਹੋਇਆ ਉਹ ਤਾਂ ਇਹ ਹੋ ਗਿਆ ਕਿ ਜਿਹੜੇ ਤਿੰਨ ਚਾਰ ਕੈਂਡੀਡੇਟ ਲੱਗਦੇ ਸੀਗੇ ਵੀ ਖੜੇ ਹੋਣਗੇ, ਪਹਿਲੀ ਗੱਲ ਤਾਂ ਮੈਨੂੰ ਲੱਗਦਾ ਵੀ ਉਹਨਾਂ ਦਾ 15-15 ਲੱਖ ਰੁਪਈਆ ਬਚ ਗਿਆ।
ਹੂੰ ਹੂੰ ਹੂੰ। <laughs>
ਉਹਨਾਂ ਦੇ ਮਾਂ ਪਿਓ ਬਹੁਤ ਖੁਸ਼ ਆ, ਉਹਦੇ ਮਤਲਬ ਉਹਨਾਂ ਦੇ ਘਰਾਂ ਵਾਲੀਆਂ, ਉਹਨਾਂ ਦੇ ਜਵਾਕ ਅੰਦਰ ਗਤੀ ਬਹੁਤ ਖੁਸ਼ ਆ ਕਿ ਯਾਰ ਸਾਡਾ 15 ਲੱਖ ਰੁਪਈਆ ਬਚ ਗਿਆ।
ਠੀਕ ਹੈ। ਹਾਂ ਹਾਂ।
ਮਤਲਬ ਪਹਿਲਾ ਫਾਇਦਾ। ਦੂਜਾ ਫਾਇਦਾ ਇਹ ਹੋਇਆ ਕਿ ਮੈਂ ਪਿਛਲੇ 5 ਸਾਲ ਦੇਖਿਆ, ਇਲੈਕਸ਼ਨ ਹੋਈ, ਮਤਲਬ ਇੰਨਾ ਜ਼ਿਆਦਾ ਟਸਲਬਾਜੀ ਹੋਈ ਜਿਹੜੀ ਕਿ 4 ਸਾਲ ਚੱਲੀ ਲਗਾਤਾਰ, 4 ਸਾਲ ਪੂਰਾ।
ਹੂੰ ਹੂੰ
ਮਤਲਬ ਕਿ ਚਲੋ ਇੱਕ ਦਿਨ ਮੈਨੂੰ ਥਾਣੇ ਜਾਣ ਦਾ ਮੌਕਾ ਮਿਲਿਆ, ਥਾਣੇਦਾਰ ਸਾਹਿਬ ਮੈਨੂੰ ਕਹਿੰਦੇ ਯਾਰ ਤੁਹਾਡਾ ਪਿੰਡ ਨਾ ਆਹ 30 ਬੰਦੇ ਬੈਠੇ ਆ ਤੁਹਾਡੇ ਪਿੰਡ ਦੇ।
ਹੂੰ
ਤੇ ਮੈਨੂੰ ਉਦੋਂ ਅਜੀਬ ਜਿਹਾ ਲੱਗਿਆ, ਮੈਂ ਕਿਹਾ ਯਾਰ ਕਿਉਂ? ਕਹਿੰਦਾ ਯਾਰ ਰੋਜ਼ ਦਾ ਹੀ ਕੰਮ ਹੈ, ਕੋਈ ਨਾ ਕੋਈ ਉਧਰੋਂ ਫੋਨ ਕਰ ਦਿੰਦਾ, ਕੋਈ ਉਧਰੋਂ ਫੋਨ ਕਰ ਦਿੰਦਾ।
ਹੂੰ।
ਮਤਲਬ ਉਹ ਰਿਜ਼ਲਟ ਜਿਹੜੇ ਅਸੀਂ 5 ਸਾਲ 4 ਸਾਲ ਦੇਖੇ, 4 ਸਾਲਾਂ ਬਾਅਦ ਸਾਰੇ ਇਕੱਠੇ ਹੋ ਗਏ, ਹੌਲੀ ਹੌਲੀ ਮਨ ਮੁਟਾਵ ਦੂਰ ਹੁੰਦੇ ਗਏ, ਥੋੜ੍ਹੀ ਬਹੁਤੀ ਸਿਆਣਪ ਵੀ ਆ ਜਾਂਦੀ ਹੈ।
ਦੂਰ ਹੁੰਦੇ ਹੁੰਦੇ। ਹੂੰ ਹੂੰ
ਤੇ ਮੈਂ ਕਿਹਾ ਯਾਰ ਇਹ ਜੇ ਸਿਆਣਪ ਆਈ ਹੈ ਨਾ ਹੁਣ ਇਹਨਾਂ 'ਚ, ਹੁਣ ਇਹ ਨੇੜੇ ਲੱਗਣ ਲੱਗੇ ਆ, ਹੁਣ ਆਪਾਂ ਚੱਜ ਨਾਲ ਹੀ ਨੇੜੇ ਲਾ ਦਈਏ।
ਹੂੰ ਹੂੰ।
ਫਿਰ ਬਿਠਾ ਤੇ 27 ਤਰੀਕ ਨੂੰ ਇੱਕੇ ਮੰਜੇ ਤੇ, ਉੱਥੇ ਤੇ ਅਕਾਲੀ ਬੈਠੇ ਸੀ, ਉਸੇ ਤੇ ਕਾਂਗਰਸੀ ਬੈਠੇ ਸੀ, ਉਹਤੇ ਤੇ ਆਪ ਵਾਲੇ ਬੈਠੇ ਸੀ।
ਕਿਆ ਬਾਤ ਹੈ। ਓਏ, ਉਹ ਤੇ ਆਮ ਆਦਮੀ। ਹਾਂ।
ਤਾਂ ਮਤਲਬ ਇੱਕ ਮਤਲਬ ਬਚਤ ਇਹ ਰਹਿ ਗਈ ਕਿ ਆਉਣ ਵਾਲੇ 5 ਸਾਲ ਮੈਨੂੰ ਇਹ ਲੱਗਦਾ ਵੀ ਸਾਡੇ ਪਿੰਡ ਦਾ ਕੋਈ ਮਸਲਾ ਥਾਣੇ 'ਚ ਨਹੀਂ ਜਾਣਾ, ਕਿਉਂਕਿ ਥਾਣੇ 'ਚ ਤਾਂ ਜਾਂਦਾ ਵੀ ਇਹਨੇ ਐਤਕੀ ਵੋਟਾਂ 'ਚ ਫਲਾਨੇ ਦੀ ਮਦਦ ਕੀਤੀ ਸੀ, ਇਹਨੇ ਫਲਾਨੇ ਦੀ ਮਦਦ, ਇਹ ਬਾਈ ਨਾਲ ਤੁਰਦਾ ਰਿਹਾ, ਇਹ ਰਾਤ ਨੂੰ ਮੀਟਿੰਗਾਂ ਕਰਾਉਂਦਾ ਰਿਹਾ।
ਹੂੰ। ਕਿਆ ਬਾਤ ਹੈ। ਹਾਂ
ਮਤਲਬ ਜਿਹੜਾ ਸਰਪੰਚ ਬਣ ਗਿਆ ਦੂਜਾ ਜਾ ਕੇ ਉਹਦੇ ਉਂਗਲ ਲਾਉਂਦਾ ਵੀ ਇਹਨੇ ਆਪਣਾ ਬਹੁਤ ਵਿਰੋਧ ਕੀਤਾ ਸੀ, ਜਿੱਦੇ ਲੋਟ ਆ ਗਿਆ ਫਿਰ ਉਹ ਉਹਨੂੰ ਮਰੋੜਨ ਦੀ ਕੋਸ਼ਿਸ਼ ਕਰਦੇ।
ਹਾਂ।
ਹੁਣ ਤਾਂ ਕਿਸੇ ਨੇ ਵਿਰੋਧ ਹੀ ਨਹੀਂ ਕੀਤਾ, ਹੁਣ ਤਾਂ ਸਾਰਿਆਂ ਨੇ ਹੱਥ ਹੀ ਚੱਕੇ ਆ।
ਤੇ ਫਿਰ ਉਹਨਾਂ ਨੂੰ ਤਾਂ ਤਜਿੰਦਰ ਥੋੜਾ ਚੁਭਿਆ ਹੋਣਾ ਜਿਹੜੇ, ਕਿਉਂਕਿ ਮੈਂ ਪਿੱਛੇ ਜਿਹੇ ਇੱਕ ਰੀਲ ਵੀ ਦੇਖ ਰਿਹਾ ਸੀ, ਕਹਿੰਦੇ ਉਹ ਆਪਦਾ ਮਾਤਮ ਮਨਾਈ ਜਾਂਦੇ ਸੀ, ਸਰਬਸੰਮਤੀ ਹੋ ਗਈ। ਜਿਨ੍ਹਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਮੁਰਗਾ ਵੀ ਚਾਹੀਦਾ ਹੁੰਦਾ, ਜਿਨ੍ਹਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਦਾਰੂ ਵੀ ਚਾਹੀਦਾ, ਉਹ ਤਾਂ ਮਾਤਮ ਮਨਾਉਂਦੇ ਹੋਣਗੇ ਵੀ ਯਾਰ ਤਾਂ ਕੰਮ ਹੀ ਗਲਤ ਹੋ ਗਿਆ, ਤੁਹਾਡਾ ਵਿਆਹ ਵਾਲਾ ਮਾਹੌਲ ਹੋਣਾ ਸੀ 15 ਦਿਨ।
ਦੇਖੋ ਇਸ ਤਰ੍ਹਾਂ ਦਾ ਸਵਾਲ ਤੁਹਾਡਾ ਥੋੜਾ ਜਿਹਾ ਟੇਢਾ, ਇਹ ਮੇਰੇ ਤੇ ਵੀ ਮਤਲਬ ਭੈੜਾ ਹੀ ਲੱਗੂਗਾ ਹੁਣ ਜਾ ਕੇ ਹੈਗਾ ਮਤਲਬ ਕਿ। ਪਰ ਅਸੀਂ ਇੱਕ ਸੋਚਿਆ ਹੋਇਆ ਯਾਰ ਵੀ ਇੱਕ ਦਿਨ ਸਾਂਝਾ ਪ੍ਰੋਗਰਾਮ ਕਰ ਦਿਆਂਗੇ ਪਿੰਡ ਦਾ। ਪਿੰਡ ਉਹ ਨਾਰਾਜ਼ ਨਹੀਂ ਕਰਨਾ, ਮਤਲਬ ਮੈਂਬਰਾਂ ਨੂੰ ਤਾਂ ਕਹਿ ਤਾ ਮਾੜਾ ਮੋਟਾ ਵੀ ਜੇ ਕੋਈ ਬਾਹਲਾ ਕਰਦਾ ਯਾਰ ਕੋਈ ਗੱਲ ਨਹੀਂ, ਚੱਲ ਮਸਾਂ 6 ਸਾਲਾਂ ਬਾਅਦ ਤੇ ਟਾਈਮ ਆਇਆ, ਤੇ ਜੇ ਕੋਈ ਹੈਗਾ ਮਿੱਤਰ ਪਿਆਰਾ, ਦੇਖੋ ਸਟਾਕ ਤਾਂ ਨਹੀਂ ਜਮ੍ਹਾਂ ਹੋਣੇ ਜਿਹੜੇ ਕੋਈ 6 ਮਹੀਨੇ ਸਾਲ ਚੱਲਣ ਵਾਲੇ ਸਟਾਕ ਉਹ ਤਾਂ ਨਹੀਂ ਹੋਣੇ, ਪਰ ਸਾਂਝਾ ਜਿਹਾ ਖੁਸ਼ੀ ਮਨਾਈ ਜਾਊਗੀ।
ਅੱਛਾ, ਵੀ ਉਹ ਵੀ ਨਹੀਂ ਨਾਰਾਜ਼ ਕਰਨਾ। ਹਾਂ ਹਾਂ, ਟਾਈਮ ਆਇਆ। ਹਾਂ ਹੂੰ ਹਾਂ, ਜਿਵੇਂ ਉਹ ਹੋ ਜਾਂਦੇ ਉਹ ਨਹੀਂ ਹੁੰਦੇ। ਹਾਂ, ਖੁਸ਼ੀ ਮਨਾਈ ਜਾਊਗੀ। ਹਾਂ
ਮੈਂ ਕਹਿੰਦਾ ਹੱਸਾਂਗੇ, ਖੇਡਾਂਗੇ, ਬੈਠਾਂਗੇ, ਰੰਗ ਵੀ ਖੇਡ ਲਾਂਗੇ, ਠੀਕ ਹੈ।
ਹਾਂ
ਇਹ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਸੋਚਿਆ ਪਹਿਲੇ ਦਿਨ ਕਿ ਪਾਠ ਵੀ ਕਰਾ ਦਿਆਂਗੇ। ਉਹ ਇੱਕ ਦੋ ਪ੍ਰੋਗਰਾਮ ਇਸ ਤਰ੍ਹਾਂ ਦੇ ਉਲੀਕੇ ਵੇ ਆ, ਇੱਕ 'ਚ ਤਾਂ ਉਹਨਾਂ ਦਾ ਲਾਂਭਾ ਲਾ ਦਿਆਂਗੇ ਜਿਨ੍ਹਾਂ ਨੇ ਮੰਨ ਲਓ ਇਹ ਸੋਚਿਆ ਹੋਇਆ ਸੀ ਕਿ ਆਹ ਕੀ ਕਰਤਾ ਯਾਰ, ਉਹਨਾਂ ਦਾ ਤਾਂ ਮਤਲਬ ਵੱਜੀ ਆ ਢਿੱਡ 'ਚ ਲੱਤ।
ਹੂੰ ਹਾਂ ਹਾਂ
ਹੋ ਸਕਦਾ ਮੈਨੂੰ ਵੀ ਕੋਈ ਇਸ ਚੀਜ਼ ਦਾ ਰਿਜ਼ਲਟ ਮਾੜਾ ਮੋਟਾ ਕੋਈ ਬੰਦਾ ਅੰਦਰੋਂ ਕੱਢਦਾ ਹੀ ਹੈ ਦਰਸੀਸ, ਤੇ ਕਿਹੜ ਨਹੀਂ ਦਰਸੀਸ ਨਾ ਦੇ ਦੇਣ ਕਿ ਆਹ ਕੀ ਕਰਤਾ।
ਹਾਂ ਹਾਂ, ਕਿਹੜ ਕੱਢਦਾ। ਠੀਕ ਹੈ। ਹਾਂ
ਨਹੀਂ ਖੈਰ ਸਾਡੇ ਪਿੰਡ ਦੇ ਬਹੁਤ ਸੂਝਵਾਨ ਨੇ ਸਾਥੀ, ਬਹੁਤ ਜ਼ਿਆਦੇ।
ਹੂੰ, ਜੀ ਜੀ,
ਮੈਂ ਕਹਿੰਦਾ ਯਾਰ ਮਤਲਬ ਕਿ ਸੋਚਿਆ ਵੀ ਨਹੀਂ ਸੀ ਕਦੇ ਯਾਰ, ਉਹ ਮਾੜੀ ਜਿਹੀ ਪਹਿਲ ਕਰਨ ਦੀ ਲੋੜ ਹੈ।
ਕਿਆ ਬਾਤ,
ਹੁਣ ਵੀ ਯਾਰ ਆਪਾਂ ਨਾ ਮੰਨ ਕੇ ਚੱਲੋ ਇੱਕ ਇਹ ਮੈਸੇਜ ਦੇਣਾ ਹੀ ਹੈ ਲੋਕਾਂ ਨੂੰ।
ਬਿਲਕੁਲ। ਤਾਂ ਮੈਂ ਉਹ ਸੁਨੇਹਾ ਬਾਈ ਹੁਣ ਜਾਂਦਿਆਂ ਦੇ ਲੈਣਾ ਚਾਹੂੰਗਾ ਕਿ ਤੁਹਾਡੇ ਪਿੰਡ ਦੇ ਵਿੱਚ ਹੋ ਗਈ ਬੜਾ ਖੂਬਸੂਰਤ, ਹਾਲੇ 7 ਤਰੀਕ ਤੱਕ ਤਾਂ ਸਮਾਂ ਪਿਆ ਕਾਗਜ਼ ਵਾਪਸ ਲੈਣ ਦਾ, ਹੋਰ ਕਿਸੇ ਪਿੰਡ ਦੇ ਵਿੱਚ ਵੀ ਹੋ ਸਕਦੀ ਹੈ, ਹੋ ਸਕਦਾ ਹੋਰ ਪਿੰਡ ਵੀ ਸੋਚ ਰਹੇ ਹੋਣ ਕਿ ਯਾਰ ਕੀ ਲੈਣਾ, ਝੜਪਾਂ ਪੈਣਗੀਆਂ, 4 ਸਾਲ ਰੌਲੇ ਰੱਪਿਆਂ ਦੇ ਵਿੱਚ ਰਹਾਂਗੇ, ਇੱਕ ਦੂਜੇ ਨਾਲ ਕਿਹੜਾ ਰੱਖਾਂਗੇ, ਫਾਇਦਾ ਕੀ ਹੈ, ਪਿੰਡ ਦੇ ਵਿੱਚ ਤਾਂ ਰਹਿਣਾ ਪਿੰਡ ਦੇ ਵਿੱਚ ਹੀ ਆ। ਸੁਨੇਹਾ ਕੀ ਦਿਓਗੇ ਉਹਨਾਂ ਤੱਕ?
ਸੁਨੇਹਾ ਜਸਵੀਰ ਇਹੀ ਆ ਕਿ ਅਸਲ ਸਮਾਂ ਜਿਹੜਾ ਸਰਬਸੰਮਤੀ ਦਾ ਹੁਣ ਆਇਆ। ਅਸੀਂ ਤਾਂ ਪਹਿਲੇ ਦਿਨ ਹੀ ਕਰ ਲਈ, ਮਤਲਬ 27 ਤਰੀਕ ਨੂੰ ਕਰ ਲਈ।
ਹੂੰ ਹੂੰ
ਖੈਰ ਚਲੋ ਧੰਨਵਾਦ ਆ ਸਾਡੇ ਨਗਰ ਦਾ, ਬਹੁਤ ਜ਼ਿਆਦਾ ਸੂਝਵਾਨ ਜਿੰਨੇ ਆਏ ਸਾਰਿਆਂ ਨੇ ਕਰ ਲਈ, ਪਰ ਅਸਲ ਸਮਾਂ ਹੁਣ ਆਇਆ। ਪਹਿਲਾਂ ਕੀ ਸੀਗਾ ਕਿ ਇਹ ਨਾ ਮਨ 'ਚ ਇੱਕ ਗੱਲ ਜਾਂਦੀ ਹੈ ਜਸ ਵੀ ਯਾਰ ਜੇ ਆਈਂ ਕਰਨੀ ਸੀ ਤਾਂ ਮੈਂ ਵੀ ਕਹਿ ਦਿੰਦਾ ਯਾਰ, ਮੇਰੇ ਤੇ ਹੀ ਹੋ ਜਾਂਦੀ ਸ਼ਾਇਦ, ਮਤਲਬ ਹਰੇਕ ਦੇ ਮਨ 'ਚ ਗੱਲ ਜਾਂਦੀ।
ਹੂੰ ਹਾਂ, ਬਿਲਕੁਲ
ਅੱਜ ਕਾਗਜ਼ ਸਾਰਿਆਂ ਨੇ ਜਮ੍ਹਾਂ ਕਰਾਤੇ, ਅੱਜ ਕਾਗਜ਼ ਸਾਰਿਆਂ ਦੇ ਜਮ੍ਹਾਂ ਹੋ ਗਏ, ਸਬਮਿਟ ਹੋ ਗਏ।
ਠੀਕ ਹੈ। ਹੂੰ ਓਕੇ। ਹੂੰ
ਮੰਨ ਲਓ ਹੁਣ ਪਤਾ ਲੱਗ ਗਿਆ ਵੀ ਫਲਾਨੇ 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 ਤੇ ਮਤਲਬ 4 ਹੋ ਗਏ ਬੰਦੇ, 3 ਹੋ ਗਏ ਜਾਂ 2 ਹੋ ਗਏ।
ਹੂੰ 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 ਬਿਲਕੁਲ
ਜੇ 4 ਹੈ ਜਸ, ਉਹਨਾਂ ਚੋਂ 2 ਤਾਂ ਜਮ੍ਹਾਂ ਹੀ ਤਿਆਰ ਬੈਠੇ ਵੀ ਕੋਈ ਮਾੜਾ ਜਿਹਾ ਕੇ ਕਹਿ ਦੇ ਨਾ ਬਹਿ ਜਾਂਗੇ।
ਬਣ ਜਾਂਗੇ, ਬਹਿ ਜਾਂਗੇ। ਹਾਂ, ਓਕੇ ਓਕੇ, ਠੀਕ ਹੈ।
ਵੀ ਜਾਂ ਬਣਨ ਵਾਲੇ ਤਾਂ ਸਾਰੇ ਹੀ ਤਿਆਰ ਹੈ, ਵੀ ਬੈਠਣ ਵਾਲੇ ਵੀ ਤਿਆਰ ਹੈ, ਕਿਉਂਕਿ ਮਤਲਬ ਜੇਬ ਚੋਂ ਪੈਸੇ ਕਾਗਜ਼ਾਂ ਵਾਲੇ ਪੂਰੇ ਨਹੀਂ ਹੁੰਦੇ।
ਹਾਂ
ਮਤਲਬ 7-8 ਹਜ਼ਾਰ 10,000 ਰੁਪਈਆ ਤਾਂ ਕਾਗਜ਼ਾਂ ਕਾਗਜ਼ਾਂ ਤੇ ਲੱਗ ਜਾਂਦਾ।
ਹਾਂ, ਲੱਗ ਜਾਂਦਾ।
ਜਿਹੜਾ ਸਰਪੰਚ ਖੜਾ ਉਹਨੂੰ ਮੈਂਬਰਾਂ ਦੇ ਵੀ ਭਰਨੇ ਪੈਂਦੇ ਆ। ਉਹ ਆ ਕੇ ਫਿਰ ਐਂ ਕਹਿੰਦਾ ਸਾਡਾ ਤਾਂ ਸੁਸਾਇਟੀ ਦਾ ਵੀ ਖੜਾ 20,000 ਰੁਪਈਆ।
ਹੂੰ ਹਾਂ
ਮਤਲਬ ਉਹ ਜੇ ਕੋਈ ਮਤਲਬ ਸੁਨੇਹਾ ਚੈਨਲ ਦੇ ਮਾਧਿਅਮ ਰਾਹੀਂ ਇਹ ਹੈ ਕਿ ਆਪਣੇ ਕੋਲੇ 2 ਦਿਨ ਹੈ, 5 ਤਰੀਕ ਤੇ 6 ਤਰੀਕ।
ਹੂੰ ਹੂੰ ਹੂੰ
7 ਤਰੀਕ ਨੂੰ ਕਾਗਜ਼ ਵਾਪਸ ਲੈਣੇ ਆ।
ਹੂੰ
ਜਿਹੜੇ ਸੱਜਣ ਉਪਰਾਲਾ ਕਰ ਸਕਦੇ ਆ ਉਹਨਾਂ ਦਾ ਨਾ ਦੇਣ ਹੀ ਨਹੀਂ ਦਿੱਤਾ ਜਾਣਾ ਸਾਰੇ ਨਗਰ ਤੋਂ, ਸਾਰੇ ਪਿੰਡ ਤੋਂ, ਕਿਉਂਕਿ ਭਾਈਚਾਰਕ ਸਾਂਝ ਬਣੀ ਰਹਿ ਜਾਊਗੀ। ਉਹ ਜਿਹੜਾ ਕੈਂਡੀਡੇਟ ਲੱਗਦਾ ਹੈ ਨਾ ਵੀ ਯਾਰ ਸਮਝਦਾਰ ਹੈ, ਸਮਝ ਸਕਦਾ, ਜੇ ਦੋਨੇ ਹੀ ਪੂਰੇ ਡਿਜ਼ਰਵ ਕਰਦੇ ਆ, ਉਹਨਾਂ ਚੋਂ ਇੱਕ ਜਾਣੇ ਨੂੰ ਮਤਲਬ ਬਿਠਾ ਸਕਦੇ ਹੋ, ਕੋਈ ਪਰਚੀ ਸਿਸਟਮ ਕਰ ਸਕਦੇ ਆ ਯਾਰ।
ਹੂੰ
ਮਤਲਬ ਕਿ ਇੱਕ ਬੈਠ ਗਿਆ 7 ਤਰੀਕ ਨੂੰ ਜਿਹਨੇ ਕਾਗਜ਼ ਚੱਕ ਲਏ ਤਾਂ ਮੰਨ ਲਓ ਸਰਬਸੰਮਤੀ ਹੈ, ਜੇ ਇੱਕ ਰਹਿ ਗਿਆ ਤਾਂ, ਕਿਉਂਕਿ ਇਲੈਕਸ਼ਨ ਤਾਂ ਹੋਣਾ ਹੀ ਨਹੀਂ। ਤਾਂ ਮਤਲਬ ਸੁਨੇਹਾ ਪੰਜਾਬ ਦੇ ਲੋਕਾਂ ਨੂੰ ਇਹੀ ਹੈ ਕਿ ਤੁਸੀਂ ਪਹਿਲ ਕਦਮੀ ਕਰੋ। ਅਸਲ ਸਮਾਂ ਹੁਣ ਆਇਆ, ਆਪਾਂ ਨੂੰ ਪਤਾ ਲੱਗ ਗਿਆ ਵੀ ਕਿਹੜੇ ਕਿਹੜਿਆਂ ਨੇ ਕਾਗਜ਼ ਅਪਲਾਈ ਕੀਤੇ ਆ। ਕੱਲ ਨੂੰ ਜਮੇ ਹੀ ਕਲੀਅਰ ਹੋ ਜਾਊਗਾ ਤੇ ਆਪਾਂ ਉਹਨਾਂ ਦੇ ਘਰਾਂ 'ਚ ਜਾਈਏ, ਉਹਨਾਂ ਦੇ ਘਰੇ ਬੈਠ ਕੇ ਉਹਨਾਂ ਨਾਲ ਗੱਲਬਾਤ ਕਰੀਏ, ਤਾਂ ਜਿਹੜੀ ਆਉਣ ਵਾਲੀ ਇਲੈਕਸ਼ਨ ਆ ਉਹਦੇ ਤੋਂ ਆਪਾਂ ਬਚੀਏ, ਕਿਉਂਕਿ ਇਹ ਇਲੈਕਸ਼ਨ ਜਿਹੜੀ ਹੈ ਨਾ, ਇਹ 5 ਸਾਲ ਦੇ ਖਲਿਆਰੇ ਨੇ। ਆਪਾਂ ਵਿਕਾਸ ਤਾਂ ਹੀ ਕਰ ਸਕਦੇ ਆ ਜੇ ਆਪਣਾ ਥਵਾਕ ਹੈ। ਪਹਿਲੀ ਗੱਲ ਤਾਂ ਸਰਕਾਰ ਪੈਸੇ ਦਿੰਦੀ ਹੈ, ਦੂਜੀ ਗੱਲ ਜਿਹੜਾ ਉਛਲ ਕਰਦਾ ਬਾਅਦ ਚ ਬਣ ਜਾਂਦਾ। ਦੇਖੋ, ਅਸੀਂ ਵੀ ਤਾਂ ਕੋਸ਼ਿਸ਼ ਕੀਤੀ ਕਿ ਅਸੀਂ ਜਦੋਂ ਸਾਡੇ ਸਰਪੰਚੀ ਦੀ ਚੋਣ ਖਤਮ ਹੋ ਗਿਆ, ਸਾਰਾ ਕੁਝ ਨਿਬੜ ਗਿਆ, ਸਰੋਪੇ ਪਾਤੇ, ਅਰਦਾਸ ਕਰ ਲਈ, ਤਾਂ ਅਸੀਂ ਜਿਹੜੀ ਪੰਚਾਇਤ ਚੁਣੀ ਸੀ ਉਹਨਾਂ ਤੋਂ ਪੁੱਛਿਆ ਕਿ ਯਾਰ ਤੁਸੀਂ ਇਲੈਕਸ਼ਨ 'ਚ ਵੀ ਖਰਚਾ ਹੁੰਦਾ ਜਾਂ ਜਿਵੇਂ ਵੀ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਤਾਂ ਸਾਡੇ ਸਰਪੰਚ ਸਾਹਿਬ ਜਿਹੜੇ ਬਣੇ ਨੇ ਉਹਨਾਂ ਨੇ ਇਹ ਕਿਹਾ ਕਿ ਯਾਰ ਮੇਰੀ ਸਭ ਤੋਂ ਜਿਹੜੀ ਪ੍ਰੈਫਰੈਂਸ ਹੈ ਉਹ ਸਾਡੇ ਸਕੂਲ ਵਾਸਤੇ ਹੈ, ਕਿਉਂਕਿ ਉੱਥੇ ਜ਼ਿਆਦਾਤਰ ਗਰੀਬਾਂ ਦੇ ਬੱਚੇ ਪੜ੍ਹਦੇ ਆ, ਤੇ ਮੇਰੀ ਇੱਛਾ ਹੈ ਕਿ ਆਪਾਂ ਸਕੂਲ ਦੇ ਜਿੰਨੇ ਕਮਰੇ ਆ ਉਹਨੂੰ ਏਸੀ ਕਰਾ ਦਈਏ।
ਕੀ ਬਾਤ ਹੈ, ਬਹੁਤ ਖੂਬ।
5 ਲੱਖ ਰੁਪਈਆ ਉਹਨਾਂ ਨੇ ਏਸੀ ਵਾਸਤੇ, ਜਿੰਨੀ ਪੰਚਾਇਤ ਦੂਜੇ ਮੈਂਬਰ ਬਣੇ ਆ ਉਹਨਾਂ ਨੇ 25-25 ਹਜ਼ਾਰ ਕਿਹਾ ਕਿ ਅਸੀਂ ਦਿੰਨੇ ਆ, ਆਪਾਂ ਸੋਲਰ ਵੀ ਲਵਾ ਦਿਆਂਗੇ।
ਕੀ ਬਾਤ ਹੈ, ਬਹੁਤ
ਮਤਲਬ ਸਵਾਦ ਹੀ ਆ ਗਿਆ। ਮਤਲਬ ਇਸ ਕੰਮ ਦੇ ਵਿੱਚ ਇੰਨਾ ਕੁ ਮਤਲਬ ਆਪਦੇ ਆਪ ਨੂੰ ਖੁਸ਼ੀ ਮਿਲੀ। ਅੱਜ ਜਿੰਨੇ ਬਜ਼ੁਰਗ ਸੱਥ 'ਚ ਬੈਠੇ ਹੁੰਦੇ ਆ, ਮੋਢਾ ਥਾਪੜਦੇ ਆ ਨਾ, ਕਹਿੰਦੇ ਯਾਰ ਜਿਹੜਾ ਕੰਮ ਤੁਸੀਂ ਕਰਤਾ ਨਾ, ਇਹ ਮਤਲਬ ਇਹ ਕਰਨਾ ਬਹੁਤ ਪਹਿਲਾਂ ਕਰਨਾ ਚਾਹੀਦਾ ਸੀ। ਪਰ ਅੱਜ ਵੀ ਮੈਂ ਲੋਕਾਂ ਨੂੰ ਕਹਿਣਾ ਕਿ ਤੁਸੀਂ ਵੀ ਇਸ ਚੀਜ਼ ਦਾ ਜਿਹੜਾ ਸਾਡੀ ਅਸੀਂ ਪਹਿਲ ਕਦਮੀ ਕੀਤੀ ਆ, ਇਸ ਦਾ ਤੁਸੀਂ ਲਾਹਾ ਲਓ, ਇਹਦੇ ਨਾਲ ਜੁੜੋ। ਜੇ ਕਿਸੇ ਨੇ ਬੁਲਾਉਣਾ ਤਾਂ ਆਪਾਂ ਜਾਣ ਨੂੰ ਵੀ ਤਿਆਰ ਆ।
ਓਕੇ, ਕੀ ਬਾਤ ਹੈ, ਠੀਕ ਹੈ।
ਜੇ ਕਿਸੇ ਨੇ ਕੋਈ ਨਹੀਂ ਖਾਨੇ 'ਚ ਪੈਂਦੀ, ਸਾਡੇ ਸਮਝਾਈ ਨਾਲ ਗੱਲ ਬਣਦੀ ਹੈ, ਤਾਂ ਜਦੋਂ ਮਰਜ਼ੀ ਤੁਸੀਂ ਮਤਲਬ ਕਿ ਸੁਨੇਹਾ ਦੇ ਸਕਦੇ ਹੋ, ਉੱਥੇ ਜਾ ਕੇ ਆਪਾਂ ਉਹ ਕਰਕੇ ਵੀ ਆਵਾਂਗੇ ਤੇ ਸਾਰਾ ਨਗਰ ਸਾਰੀ ਉਮਰ ਯਾਦ ਵੀ ਰੱਖੂਗਾ।
ਹਾਂ ਹਾਂ ਜੀ ਜੀ ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ।
ਸੋ ਮੇਰੇ ਨਾਲ ਬਾਈ ਤਜਿੰਦਰ ਹੋਰੀ ਸੀ। ਇਹ ਸਟੋਰੀ ਦਿਖਾਉਣ ਦਾ ਮੁੱਖ ਕਾਰਨ ਇਹੀ ਸੀ ਕਿ ਜੇਕਰ ਇਨਸਾਨ ਚਾਹੇ ਤਾਂ ਕੀ ਨਹੀਂ ਹੋ ਸਕਦਾ, ਖਾਸ ਕਰ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਹਾਂ ਭਾਵੇਂ ਕਿ ਸਰਕਾਰ ਵੀ ਉਹ ਕਹਿੰਦੀ ਹੈ ਕਿ ਪਿੰਡ ਦਾ ਭਾਈਚਾਰਾ ਜਿਹੜਾ ਉਹ ਨਾ ਵਿਗਾੜੋ, ਚਾਹੇ ਸੁਨੇਹਾ ਵੀ ਇਹੀ ਦਿੱਤਾ ਪਿੰਡ ਦਾ ਭਾਈਚਾਰਾ ਨਾ ਵਿਗਾੜੋ, ਪਰ ਜਦੋਂ ਪਿੰਡ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਹੁੰਦੀਆਂ ਨੇ, ਸਰਪੰਚ ਪੰਚ ਜਿਹੜੇ ਖੜੇ ਹੁੰਦੇ ਆ, ਤਾਂ ਅੰਦਰ ਖਾਤੇ ਬਹੁਤਾ ਕੁਝ ਐਸਾ ਜਿਹੜਾ ਹੈਗਾ ਚੱਲ ਜਾਂਦਾ ਜਿਹੜਾ ਮੈਨੂੰ ਲੱਗਦਾ ਅਗਲੇ 5 ਸਾਲਾਂ ਤੱਕ ਦਿਲ ਦੇ ਵਿੱਚ ਉਹ ਖਟਾਸ ਜਾਂ ਉਹ ਕਿੜਾਂ ਜਿਹੜੀਆਂ ਨੇ ਉਹ ਘਰ ਘਰ ਜਾਂਦੀਆਂ ਨੇ। ਪਰ ਜੇਕਰ ਇਸੇ ਤਰ੍ਹਾਂ ਦੇ ਨਾਲ ਇੱਕ ਪਿੰਡ ਦੇ ਵਿੱਚ ਸਰਬਸੰਮਤੀ ਹੋਈ, ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਜੇ, ਤਾਂ ਖੁਦ ਸੋਚ ਕੇ ਦੇਖੋ ਕਿ ਪੰਜਾਬ ਦੇ ਕਿੰਨੇ ਘਰ ਜਿਹੜੇ ਹੈਗੇ ਆ ਜਾਂ ਕਿੰਨੇ ਘਰਾਂ ਦਾ ਪੈਸਾ ਜਿਹੜਾ ਉਹ ਬਚੂਗਾ ਤੇ ਉਹ ਪਿੰਡਾਂ ਦੀ ਭਲਾਈ ਤੇ ਹੀ ਲੱਗੂਗਾ ਜਾਂ ਪਿੰਡ ਦੇ ਵਿੱਚ ਜ਼ਰੂਰਤਮੰਦਾਂ ਤੇ ਜਿਹੜਾ ਉਹ ਲਾਇਆ ਜਾ ਸਕਦਾ ਹੈ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।